ਜਦੋਂ ਮੈਂ ਕਹਿੰਦਾ ਪੁਰਾਣੇ ਕਾਂਗਰਸ ਵਾਲੇ ਲੀਡਰ ਹੈ, ਜਿਨ੍ਹਾਂ ਨੇ ਆ ਕੇ ਇੱਥੇ ਇੱਕ ਕਾਂਗਰਸ ਦੇ ਇੱਕ ਸੈੱਲ ਦੀ ਪ੍ਰਧਾਨਗੀ ਲਈ ਸੀ, ਰਾਹੁਲ ਜੀ ਨੂੰ ਕਹਿ ਕੇ ਮੈਂ ਬੜੇ ਗਰੀਬ ਪਰਿਵਾਰ ਚੋਂ, ਮੇਰਾ ਕੋਈ ਪਿਛੋਕੜ ਨਹੀਂ ਜੀ, ਇਹ ਉਹ ਕਰਕੇ ਆਇਆ, ਤੇ ਅੱਜ 2 ਕਰੋੜ ਦੀ ਗੱਡੀ 'ਚ ਚੜ੍ਹਿਆ ਫਿਰਦਾ। 2 ਕਰੋੜ, 2.25 ਕਰੋੜ, 2.25 ਕਰੋੜ ਦੀ ਗੱਡੀ 'ਚ ਸ਼੍ਰੀਮਾਨ ਜੀ ਚੜ੍ਹੇ ਫਿਰਦੇ ਆ ਸਾਹਿਬ। ਤੇ ਜਿੱਦਣ ਇਹ ਆ ਜਾਣਗੇ, ਹੈਂ?
ਤੁਸੀਂ ਨਾਮ ਕਿਉਂ ਨਹੀਂ ਲੈਂਦੇ? ਤੁਸੀਂ ਨਾਮ ਕਿਉਂ ਨਹੀਂ ਲੈਂਦੇ?
ਤੁਸੀਂ ਦੇਖ ਲਓ, ਇੰਟਰਵਿਊ ਕਰਾਈ ਉਸ ਡਿਫੈਂਡਰ ਦੇ ਅੰਦਰ ਬੈਠ ਕੇ। ਡਿਫੈਂਡਰ ਗੱਡੀ ਹੈ 2.25 ਕਰੋੜ ਦੀ, ਟੌਪ ਐਂਡ ਮਾਡਲ ਹੈ, 2.25 ਕਰੋੜ ਦੀ ਆਂਦੀ ਹੈ ਸਭ। ਤੇ ਕਾਗਜ਼ਾਂ 'ਚ ਤਾਂ ਨਹੀਂ ਸ਼ੋਅ ਕੀਤੀ ਕਿਸੇ ਦੇ, ਹੋਰ ਸਾਲੇ ਸਾਹਿਬਾਨ ਦੇ ਨਾਮ ਹੋਣੀ ਹੈ ਕਿਸੇ ਦੇ। ਉਹਨਾਂ ਦੇ ਕਈ ਪਿਛਲੇ 5-4 ਸਾਲਾਂ ਜਦੋਂ ਮੰਤਰੀ ਰਹੇ ਆ, ਉਦੋਂ ਸਰਕਾਰ ਸੀ, 5-4 ਸ਼ੈਲਰ ਸ਼ੂਲਰ ਲਾ ਲਏ, ਕਿਸੇ ਕੰਪਨੀ ਦੇ ਨਾਮ ਪਾ ਰੱਖੀ ਹੋਣੀ ਹੈ। ਪਰ ਜਦੋਂ ਇਲਜ਼ਾਮ ਡਿਫੈਂਡਰ ਤੇ ਲੱਗਣਗੇ, ਉਦੋਂ ਇਲਜ਼ਾਮ ਇਹ ਵੀ ਲੱਗਣਗੇ ਸਾਹਿਬ ਵੀ ਗਏ ਤਾਂ ਟਰੈਕਟਰਾਂ ਸੀ ਤੇ ਮੁੜ ਕੇ ਆਏ ਫੋਰਚੂਨਰ 'ਚ, ਘੱਟੋ ਘੱਟ ਫੋਰਚੂਨਰ ਤੇ ਤਾਂ ਚੜ੍ਹ ਗਏ। ਕੱਲ ਪਰਸੋਂ ਇੱਕ ਖਬਰ ਚੱਲੀ ਜਾਂਦੀ ਸੀ, 5 ਸਟਾਰ ਹੋਟਲ ਬਣਾ ਲਿਆ ਜੀ ਕਿਸੇ ਇੱਕ ਸ਼ੇਰ ਨੇ। ਇਲਜ਼ਾਮ ਲੱਗਣਗੇ, ਪਰ ਜੇ ਤੁਸੀਂ ਸੱਚੇ ਸੁੱਚੇ ਹੋ ਤਾਂ ਚੱਲਦੇ ਰਹਿਣਗੇ ਸਭ ਲੋਕ ਆਪੇ ਆਪ।
ਐਲੀਗੇਸ਼ਨ ਦਾ।